ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਪਿੰਡ ਪੁੱਛਾਂਗੇ, ਜ਼ਿਲ੍ਹਾ ਪੁੱਛਾਂਗੇ। ਚਾਰ ਤੁਹਾਨੂੰ ਨਗੌਰ ਵਾਲੇ ਵੱਛੇ ਦਿਖਾ ਦਿਆਂ ਪੂਰੇ ਟੌਪ ਕੁਆਲਿਟੀ ਦੇ, ਤੇ ਇੱਕ ਤੁਹਾਨੂੰ ਸੂਈ ਸਵਾਈ ਜਰਸੀ ਪੰਜਾਬ ਵਾਲੀ ਵੈੜ ਦਿਖਾ ਦਿਆਂ। ਗੱਲਬਾਤ ਬਾਈ ਨਾਲ ਕਰਾਵਾਂ। ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ ਵੀਰੇ?
ਸਤਿ ਸ੍ਰੀ ਅਕਾਲ। ਹਾਂਜੀ ਹਾਂਜੀ ਚੁਰਾਸੀ ਤਿੰਨ ਚੌਹੱਤਰ ਤਰਵੰਜਾ ਚਾਰ ਸੌ ਛੇ।
ਪਹਿਲਾਂ ਤਾਂ ਨੰਬਰ ਬੋਲੋ ਜੀ। ਹੂੰ ਪਿੰਡ ਜੀ?
ਗੁੜੇ।
ਪਿੰਡ ਗੁੜੇ ਤੇ ਜ਼ਿਲ੍ਹਾ?
ਹਾਂਜੀ, ਲੁਧਿਆਣਾ।
ਜ਼ਿਲ੍ਹਾ ਲੁਧਿਆਣਾ ਤੇ ਨੇੜੇ ਜਗਰਾਵਾਂ ਦੇ ਰਹਿ ਗਿਆ ਹਨਾ।
ਨੇੜੇ ਜਗਰਾਉਂ ਦੇ। ਹਾਂਜੀ।
ਤੇ ਵੀਰੇ ਆਪਣਾ ਵਪਾਰ ਦਾ ਹੀ ਕੰਮ ਆ?
ਹਾਂ ਵੀਰੇ, ਬੈੜੀਆਂ ਦਾ, ਜਰਸੀਆਂ ਦਾ।
ਓਕੇ।
ਹਾਂਜੀ,
ਤੇ ਦੋ ਬਾਈ ਕੋਲੇ ਬਹਿਣਾ ਹਜੇ ਆਉਣ ਵਾਲੀਆਂ ਵੀ, ਉਹਦੇ ਵਾਸਤੇ ਹੀ ਬਾਈ ਨਾਲ ਸੰਪਰਕ ਕਰ ਲਿਓ, ਠੀਕ ਹੈ ਜੀ।
ਠੀਕ ਹੈ ਜੀ।
ਤੇ ਜ਼ਿਲ੍ਹਾ ਆਪਣਾ ਆ ਗਿਆ ਲੁਧਿਆਣਾ ਤੇ ਤਹਿਸੀਲ ਜਗਰਾਉਂ।
ਤੇ ਤੁਸੀਂ ਜਗਰਾਉਂ।
ਓਕੇ, ਨੇੜੇ ਆ ਜਾਓ ਵੀਰੇ। ਤੇ ਜਿਹੜੀ ਆਪਾਂ ਬੈੜ ਦੇਖੀ ਜਾਂਦੇ ਆ ਬਾਈ ਸਕਰੀਨ ਤੇ, ਤੇ ਕਿਹੜਾ ਸੂਆ ਸੂਈ ਵੀ ਆ ਜੀ ਇਹ?
ਹਾਂਜੀ ਹਾਂਜੀ ਵੀਰੇ। ਇਹ ਮਾਲ ਦੂਜੇ ਸੂਏ ਵੀਰੇ।
ਦੂਜੇ ਸੂਏ ਸੂਈ ਆ। ਕੱਢ ਲਓ ਜੀ ਬਾਹਰ ਨੂੰ, ਤੋਰੋ ਇਹਨੂੰ।
ਆ ਕੱਟ ਲਓ ਜੀ।
ਤੇ ਮਗਰ ਕੀ ਆ ਗਿਆ ਵੀਰੇ?
ਮਗਰ ਇਹਦੇ ਹੈਗੀ ਬੱਛੀ ਵੀਰੇ।
ਪਤਾ ਕਿਹੜੇ ਸੀਮਨ ਦੀ ਆ?
ਤੇ ਇਹ ਸੀਵਨ ਵੀਰੇ ਉਹ ਦੂਜਾ ਮਤਲਬ ਇਹ ਲੱਗਿਆ ਸੀਗਾ ਜਿਹੜਾ ਦੋ ਹਜ਼ਾਰ ਵਾਲਾ ਟੀਕਾ ਕਹਿੰਦੇ ਹੁੰਦੇ ਬੱਚੇ, ਉਹ ਉਹ ਲਿਖਿਆ ਹੋਇਆ ਆਪਣੇ ਕੋਲ ਸਾਰਾ ਹੈਗਾ, ਲਿਖਿਆ ਹੋਇਆ।
ਓਕੇ, ਸਿਕਸੜ ਸੀਮਨ। ਓਕੇ। ਤੇ ਕਿੰਨਾ ਦੁੱਧ ਰੈਡੀ ਆ ਬਾਈ ਬੈਠ ਥੱਲੇ?
ਇਹਦੇ ਥੱਲੇ ਵੀਰੇ ਇਸ ਟਾਈਮ ਸਤਾਰਾਂ ਕਿਲੋ ਦੁੱਧ ਮੰਨ ਲਓ ਕੱਡੇ ਵਾਲਾ ਤਿਆਰ ਆ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਤੇ ਚਾਰ ਦਿਨ ਹੋ ਗਏ ਸੂਈ ਨੂੰ।
ਖੋਲ ਤੋਰੋ ਜੀ।
ਤੋਰ ਤੋਰ ਤੋਰਾ ਜੀ।
ਆਹ ਦੇਖੋ ਜੀ ਫੇਸ ਚੰਗਾ, ਪਿਓਰ ਪੰਜਾਬ ਵਾਲੀ ਜਰਸੀ ਆ ਗਈ, ਜਿਹਨੂੰ ਕਹਿੰਦੇ ਆ ਥਣ ਲੇਵੇ ਦੀ ਪੂਰੀ ਸਾਫ਼ ਚੰਗੀ। ਤੇ ਮਗ ਓਕੇ, ਬਾਈ ਕਿਲੋ ਦੁੱਧ ਦੇ ਦੋ।
ਬਾਈ ਕਿਲੋ ਦੁੱਧ ਦੇ ਦੂ ਜਾਣੀ ਬਾਈ ਬਾਈ ਦੇ ਵਿੱਚ ਚੌਵੀ ਦੇ ਦੂ।
ਓਕੇ, ਆਹ ਤੋਰੋ ਜੀ।
ਕੋਈ ਐ
ਆਹ ਦੇਖੋ ਲੇਵਾ ਲੂਵਾ ਇੱਕ ਨੰਬਰ। ਲੈ ਚਲੋ ਜੀ ਥੋੜੀ ਹੋਰ, ਪੂਰੀ ਠੋਸ ਹਵਾਨੇ ਦੀ ਆ। ਆਹ ਦੇਖੋ ਥਣ ਲੇਵਾ ਨੇੜੇ ਤੋਂ ਕਰਾਵਾਂ ਚੈੱਕ। ਆਹ ਦੇਖੋ ਜੀ, ਲਿਆਓ ਬਸ ਵੀਰੇ, ਲਿਆ ਇੱਧਰ ਲਿਆ, ਮੋੜ ਲਿਓ, ਬੱਚੇ ਦਾ ਕਰੂਗੀ ਥੋੜਾ ਜਿਹਾ।
ਉਹ ਕੁੱਤੇ ਨੂੰ ਪਾਉਣ ਯਾਰ।
ਆਹ ਦੇਖੋ ਜੀ, ਕਰੋ ਕੁਆਲਿਟੀ ਚੈੱਕ, ਪੂਰੀ ਸਾਫ਼ ਲੇਵੇ ਦੀ। ਤੇ ਕਿੰਨਾ ਦੁੱਧ ਆ ਬਾਈ ਹੁਣ ਬੋਲਾ ਇਹ ਥੱਲੇ ਰੈਡੀ?
ਹੁਣ ਹੁਣ ਸਤਾਰਾਂ ਕਿਲੋ ਦਾ ਤਿਆਰ ਆ ਵੀਰੇ।
ਧਾਰਾਂ ਧੂਰਾਂ ਆਵੇ ਅਗਲਾ ਮਾਰ ਕੇ ਲੈ ਕੇ ਜਾਵੇ ਹਨਾ।
ਜਦੋਂ ਮਰਜ਼ੀ ਆ ਕੇ ਧਾਰਾ ਮਾਰ ਲੈ।
ਮਗਰ ਬੱਚੀ ਵੀ ਬਹੁਤ ਪਿਆਰੀ ਆ ਹਨਾ।
ਹਾਂ, ਧਾਰ ਧੂਰ ਵੀ, ਥਣ ਥੁਣ ਵੀ ਬਹੁਤ ਵਧੀਆ ਲੱਗਿਆ ਹੋਇਆ, ਮਗਰ ਬੱਛੀ ਬਹੁਤ ਪਿਆਰੀ ਆ।
ਤੇ ਬਾਕੀ ਤਾਂ ਵੱਡੇ ਸਾਈਜ਼ ਦੀ ਆ ਗਈ। ਰੇਟ ਕੀ ਆ ਗਿਆ ਬਾਈ ਇਹਦਾ?
ਤੇ ਰੇਟ ਇਹਦਾ ਵੀਰੇ ਇੱਕ ਦਸ ਕਰਦੇ ਆ ਆਪਾਂ।
ਮਾਨਤਾਨ ਹੋ ਜੂ।
ਹਾਂ, ਮਾਨਤਾਨ ਹੋ ਜੂ।
ਤੇ ਬਾਕੀ ਇਹ ਦੋ ਸੌਦੇ ਜਾਣਗੇ ਹਨਾ ਘਰੇ, ਇੱਕ ਬੱਚੀ ਤੇ ਨਾਲ ਬੈਠ।
ਹਾਂਜੀ, ਨਾਲ ਬੈਠ।
ਤੇ ਬੌਲਾ ਕਿੰਨਾ ਰੈਡੀ ਆ ਹੁਣ?
ਤੇ ਸਤਾਰਾਂ ਸਤਾਰਾਂ ਕਿਲੋ ਰੈਡੀ ਆ।
ਦੇ ਦੂ ਵੀਹ ਕਿਲੋ, ਪਿਓਰ ਪੰਜਾਬ ਵਾਲੀ ਜਰਸੀ।
ਹਾਂਜੀ, ਤੇਈ ਚੌਵੀ ਦੇ ਜੂ ਯਾਰ, ਵੱਧ ਦੇ ਜੂ। ਹਾਂ, ਤੇਈ ਚੌਵੀ ਦੇ ਜੂ।
ਅੱਛਾ, ਤੇਈ ਚੌਵੀ ਦੇਊਗੀ।
ਹਾਂ, ਇਹ ਇੱਕ ਵੀਰੇ ਆ ਕੱਟੀ ਆ ਆਪਣੇ ਕੋਲ ਖੜੀ, ਇਹਦੀ ਮਾਂ ਨੇ ਬਾਈ ਤੇਈ ਕਿਲੋ ਦਾ ਰਿਕਾਰਡ ਹੈ ਇਹਦੀ ਮਾਂ ਦਾ ਦੁੱਧ, ਇਹ ਵੀ ਦੇ ਦਿਆਂਗੇ।
ਓਕੇ ਓਕੇ ਓਕੇ। ਹੂੰ ਇਹ ਵੀ ਦੇਣੀ ਆ,
ਇਹਦੀ ਮਾਂ ਆ ਇੱਕ ਆ ਬੱਚੀ ਖੜੀ ਆ, ਉਹ ਸਿੱਧੀ ਉਹ ਜਰਸੀ, ਉਹਦੇ ਪੈਂਤੀ ਕਿਲੋ ਦਾ ਬਚੋਇਆ ਸੀ ਇਹਦੀ ਮਾਂ ਦਾ।
ਇਹ ਵੀ ਜਰਸੀ ਚ ਆ ਗਈ,
ਇਹ ਵੀ ਆਪਣੇ ਕੋਲ, ਇਹ ਵੀ ਦੇ ਦਿਆਂਗੇ।
ਠੀਕ ਆ, ਇਹ ਵੀ ਦੇ ਦੇਣੀ ਆ। ਆਪ ਕੱਟੀ ਵੀ ਦੇ ਦੇਣੀ। ਕੱਟੀ ਦੀ ਕੀ ਡਿਮਾਂਡ ਆ ਗਈ ਜੀ?
ਹਾਂਜੀ, ਕੱਟੀ ਦੀ ਡਿਮਾਂਡ ਕਰਾਂਗੇ ਵੀਹ ਹਜ਼ਾਰ ਰੁਪਈਆ।
ਤੇ ਬੱਚੇ ਦੀ, ਬੱਚਿਆਂ ਦੀ ਚਾਰਾਂ ਦੀ ਕੋਈ ਦੱਸ ਦਿਓ
ਤੇ ਬੱਚੇ ਦਾ ਜੀ ਮੌਕੇ ਤੇ ਕਰ ਲਾਂਗੇ ਉਹ ਫੋਨ ਤੇ।
ਮੌਕੇ ਤੇ।
ਹਾਂਜੀ
ਬਹੁਤ ਕੁਆਲਿਟੀ ਦੇ ਬੱਚੇ ਆ ਜੀ, ਆਹ ਦੇਖੋ ਕੁਆਲਿਟੀ ਪੂਰੀ ਚੰਗੀ। ਜੇ ਆਪਾਂ ਗੱਲ ਕਰ ਲਈਏ ਨਾ ਪਿਓਰ ਨਗੌਰ ਵਾਲੇ, ਬਾਈ ਆਪ ਜਾ ਕੇ ਲੈ ਕੇ ਆਉਂਦੇ ਆ, ਸ਼ੌਂਕ ਆ ਫਿਰ ਹੈ।
ਹਾਂਜੀ ਹਾਂਜੀ ਆਪ ਸ਼ੌਂਕ ਆ। ਹਾਂਜੀ,
ਓਕੇ, ਚਾਰ ਆ ਗਏ ਚਾਰੇ। ਜੇ ਕਿਸੇ ਸ਼ੌਕੀਨ ਵੀਰ ਨੂੰ, ਕਿਉਂਕਿ ਜਿਹੜਾ ਜਗਰਾਵਾਂ ਵਾਲਾ ਏਰੀਆ, ਜਿਹੜੇ ਨਗੌਰੀ ਬੱਚਿਆਂ ਦੀ ਆ, ਇੱਧਰ ਜ਼ਿਆਦਾ ਸ਼ੌਕੀਨ ਤੇ ਸ਼ੌਂਕ ਆ ਹਨਾ।
ਜ਼ਿਆਦਾ ਹਾਂਜੀ, ਆਪਾਂ ਰੱਖਦੇ ਹਾਂ, ਦਵਾਲੇ ਆਪ ਵੀ ਦਵਾਲੇ।
ਹਾਂ, ਓਕੇ ਓਕੇ, ਚੰਗੇ ਆ ਜੀ।
ਹਾਂਜੀ,
ਤੇ ਇੱਕ ਤੁਹਾਨੂੰ ਕੱਟੀ ਦਿਖਾਤੀ, ਇੱਕ ਬੱਚੀ ਦਿਖਾਤੀ, ਚਾਰ ਤੁਹਾਨੂੰ।
ਬੱਚੀ ਵੀ ਵੀਰੇ ਆਪਣੀ ਹੈ ਨਾ, ਗਾਂ ਆਈ ਸੀ ਆਪਣੇ ਕੋਲ ਇੱਕ, ਉਹਦੇ ਥੱਲੇ ਕੋਲ ਪੈਂਤੀ ਦਾ ਵੀ ਛੱਤੀ ਹੋਈ ਸੀ ਦੁੱਧ, ਉਹਦੀ ਅਸੀਂ ਬੱਚੀ ਇਹ ਬਣ ਕੇ ਰੱਖ ਲਈ ਸੀਗੀ।
ਹੂੰ ਓਕੇ ਜੀ, ਓਕੇ ਜੀ, ਓਕੇ ਜੀ।
ਹਾਂਜੀ,
ਤੇ ਮੇਨ ਤੁਹਾਨੂੰ ਵੀਡੀਓ ਦਿਖਾਤੀ ਹੈ ਜਰਸੀ ਦੀ, ਉੱਥੇ ਚਲੋ ਵੀਰੇ। ਨੰਬਰ ਫੇਰ ਬੋਲ ਦਿਓ ਜੀ।
ਚੁਰਾਸੀ ਤਿੰਨ ਚੁਹੱਤਰ ਤਰਵੰਜਾ ਚਾਰ ਸੌ ਛੇ।
ਹੂੰ ਪੂਰਾ ਨਗੀਨਾ ਪੀਸ ਤੁਹਾਨੂੰ ਬੈਠ ਦਿਖਾਈ ਹੈ ਜੀ, ਐ ਨਹੀਂ ਗੱਲ ਹੈਗੀ। ਤੇ ਮਗਰ ਨਗੀਨਾ ਪੀਸ ਹੀ ਬੱਛੀ ਤੇ ਬਾਈਆਂ ਦਾ ਉਵੇਂ ਨਹੀਂ ਗੱਲ ਹੈਗੀ, ਬਾਈ ਕਹਿੰਦਾ ਆਪਣਾ ਸਾਫ ਸੁਥਰਾ ਕੰਮ ਆ ਹਨਾ।
ਸਾਫ ਸੁਥਰਾ ਹੁਣ ਮੱਝ ਲੈਂਦੀ ਸੀ ਇਹ ਵੀ ਵੀਰੇ, ਆਪਾਂ ਉਦੋਂ ਇੱਕ ਸੱਠ ਦੀ ਲਈ ਸੀਗੀ ਤਿੰਨ ਸਾਲ ਪਹਿਲਾਂ, ਅੱਜ ਤੋਂ ਹੁਣ ਢਾਈ ਲੱਖ ਦੀ ਮੱਝ ਹੋ ਗਈ।
ਓਕੇ ਓਕੇ ਚੰਗੇ ਪਸ਼ੂ ਆ। ਨੰਬਰ ਬਾਈ ਦਾ ਔਨ ਸਕਰੀਨ ਆ, ਜਗਰਾਵਾਂ ਦੇ ਨੇੜੇ ਪਿੰਡ ਆ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਜਗਰਾਵਾਂ। ਤੇ ਬਾਕੀ ਦਾ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ। ਜਲਦ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।